ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਘਰ ਦੇ ਵਿੱਚ ਬਣਾਉਣ ਜਾ ਰਹੇ ਹਾਂ ਜੀ ਇੱਕ ਟੈਨ ਰਿਮੂਵਿੰਗ ਪੈਕ, ਜਿਸ ਦੇ ਨਾਲ ਤੁਸੀਂ ਹੱਥਾਂ, ਪੈਰਾਂ ਤੇ ਗਰਦਨ ਤੇ ਜੰਮੀ ਹੋਈ ਮੈਲ ਨੂੰ ਬਹੁਤ ਆਸਾਨੀ ਦੇ ਨਾਲ ਦੂਰ ਕਰ ਸਕਦੇ ਹੋ। ਇਸ ਪੈਕ ਦੇ ਲਈ ਸਭ ਤੋਂ ਪਹਿਲੀ ਚੀਜ਼ ਹੈਗੀ ਹੈ ਜੀ ਕੌਫੀ ਦਾ ਇੱਕ ਪਾਊਚ, ਬਹੁਤ ਆਸਾਨੀ ਨਾਲ ਘਰ ਦੇ ਵਿੱਚ ਮਿਲ ਜਾਂਦਾ ਹੈ, ਜਾਂ ਇੱਕ ਚਮਚ ਕੌਫੀ ਤੁਸੀਂ ਲੈਣੀ ਹੈ ਇਸ ਦੇ ਲਈ। ਤੇ ਫਿਰ ਥੋੜੀ ਜਿਹੀ ਆਪਾਂ ਇਸ ਦੇ ਵਿੱਚ ਵੈਸਲੀਨ ਐਡ ਕੀਤੀ ਹੈ। ਇੱਕ ਚਮਚ ਤੁਸੀਂ ਇਸ ਦੇ ਵਿੱਚ ਨਾਰੀਅਲ ਦਾ ਤੇਲ ਐਡ ਕਰ ਸਕਦੇ ਹੋ, ਜੇਕਰ ਤੁਹਾਡੇ ਕੋਲੇ ਵੈਸਲੀਨ ਨਹੀਂ ਹੈਗੀ ਤਾਂ। ਇੱਕ ਚਮਚ ਦੇ ਕਰੀਬ ਮੈਂ ਇੱਥੇ ਟੁੱਥਪੇਸਟ ਐਡ ਕੀਤੀ ਹੈ। ਕੋਈ ਵੀ ਪੇਸਟ ਜਿਹੜੀ ਤੁਸੀਂ ਘਰ ਦੇ ਵਿੱਚ ਇਸਤੇਮਾਲ ਕਰਦੇ ਹੋ, ਉਹ ਤੁਸੀਂ ਲੈ ਲੈਣੀ ਆ। ਅੱਧਾ ਚਮਚ ਦੇ ਕਰੀਬ ਆਪਾਂ ਇਸ ਦੇ ਵਿੱਚ ਬੇਕਿੰਗ ਸੋਡਾ ਐਡ ਕੀਤਾ ਹੈ। ਜੇਕਰ ਬੇਕਿੰਗ ਸੋਡਾ ਨਹੀਂ ਤਾਂ ਬੇਕਿੰਗ ਪਾਊਡਰ ਵੀ ਯੂਜ਼ ਕਰ ਸਕਦੇ ਹੋ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ ਗੁਲਾਬ ਜਲ ਦੇ ਨਾਲ। ਜੇਕਰ ਗੁਲਾਬ ਜਲ ਨਹੀਂ ਹੈ ਤਾਂ ਤੁਸੀਂ ਪਾਣੀ ਦੀ ਵਰਤੋਂ ਵੀ ਕਰ ਸਕਦੇ ਹੋ। ਇਹ ਬਹੁਤ ਹੀ ਆਸਾਨੀ ਦੇ ਨਾਲ ਸਾਡਾ ਇੱਕ ਪੈਕ ਜਿਹੜਾ ਹੈ ਉਹ ਰੈਡੀ ਹੋ ਗਿਆ, ਜਿਸ ਦੇ ਵਿੱਚ ਅਸੀਂ ਕੌਫੀ ਐਡ ਕੀਤੀ ਆ, ਵੈਸਲੀਨ ਐਡ ਕੀਤੀ ਆ, ਜਾਂ ਫਿਰ ਤੁਸੀਂ ਨਾਰੀਅਲ ਦਾ ਤੇਲ ਯੂਜ਼ ਕਰ ਸਕਦੇ ਹੋ, ਬੇਕਿੰਗ ਸੋਡਾ ਐਡ ਕੀਤਾ ਤੇ ਉਸ ਤੋਂ ਬਾਅਦ ਗੁਲਾਬ ਜਲ। ਸਾਰੀਆਂ ਚੀਜ਼ਾਂ ਘਰ 'ਚ ਬਹੁਤ ਈਜ਼ੀਲੀ ਮਿਲ ਜਾਂਦੀਆਂ। ਕੌਫੀ ਸਾਡੀ ਸਕਿਨ ਦੇ ਉੱਪਰ ਐਂਟੀ ਏਜਿੰਗ ਦਾ ਕੰਮ ਕਰਦੀ ਹੈ, ਬਹੁਤ ਹੀ ਇਫੈਕਟਿਵ ਆ ਇਹ ਪੈਕ। ਤੇ ਮੈਲ ਜਿਹੜੀ ਹੈ ਹੱਥਾਂ ਪੈਰਾਂ ਦੇ ਉੱਪਰ ਜਮ੍ਹਾਂ ਹੋ ਜਾਂਦੀ ਹੈ, ਉਹਨੂੰ ਬਹੁਤ ਹੀ ਈਜ਼ੀਲੀ ਰਿਮੂਵ ਕਰਦੇ ਆ। ਤੁਹਾਨੂੰ ਕੋਈ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈ। ਇਸ ਪੈਕ ਨੂੰ ਤੁਸੀਂ ਪੰਜ ਮਿੰਟ 'ਚ ਬਣਾ ਕੇ ਅਪਲਾਈ ਕਰ ਲੈਣਾ ਵਾ, ਤੇ ਅਪਲਾਈ ਹੋਣ ਦੇ ਬਾਅਦ ਤੁਸੀਂ ਇਸ ਨੂੰ ਡਰਾਈ ਹੋਣ ਤੱਕ, ਜਦੋਂ ਤੱਕ ਇਹ ਬਿਲਕੁਲ ਸੁੱਕ ਨਹੀਂ ਜਾਂਦਾ, ਉਦੋਂ ਤੱਕ ਇਸ ਨੂੰ ਲਗਾ ਕੇ ਰੱਖਣਾ ਹੈ। ਕਿਤੇ ਪਾਰਲਰ ਜਾਣ ਦੀ ਜ਼ਰੂਰਤ ਨਹੀਂ, ਕਿਸੇ ਪਾਰਟੀ 'ਚ ਜਾਣਾ ਹੈ, ਫੰਕਸ਼ਨ 'ਚ ਜਾਣਾ ਹੈ, ਤਾਂ ਤੁਸੀਂ ਫਟਾਫਟ ਇਸ ਪੈਕ ਨੂੰ ਬਣਾ ਕੇ ਘਰ ਦੇ ਵਿੱਚ ਹੀ ਅਪਲਾਈ ਕਰ ਲਓ ਹੱਥਾਂ ਪੈਰਾਂ ਦੇ ਉੱਪਰ, ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਮੈਲ ਜਿਹੜੀ ਆ ਉਹ ਜਮ੍ਹਾਂ ਹੋਈ ਆ। ਤੇ ਉਸ ਤੋਂ ਬਾਅਦ ਡਰਾਈ ਹੋਣ ਦੇ ਬਾਅਦ ਤੁਸੀਂ ਇਸ ਨੂੰ ਬਹੁਤ ਆਸਾਨੀ ਦੇ ਨਾਲ ਉਤਾਰ ਸਕਦੇ ਹੋ। ਕੋਈ ਸਕਰਬ ਨਹੀਂ ਚਾਹੀਦਾ, ਕੋਈ ਹੋਰ ਚੀਜ਼ ਨਹੀਂ ਚਾਹੀਦੀ। ਤੁਸੀਂ ਦੇਖ ਸਕਦੇ ਹੋ ਬਹੁਤ ਈਜ਼ੀਲੀ ਇਹ ਪੈਕ ਜਿਹੜਾ ਹੈ ਉਹ ਰਿਮੂਵ ਹੋ ਜਾਂਦਾ। ਮੈਂ ਇਸ ਨੂੰ ਸਿਰਫ ਅੱਧਾ ਘੰਟਾ ਹੀ ਲਗਾਇਆ, ਪਰ ਕੋਸ਼ਿਸ਼ ਕਰਿਓ ਕਿ ਇਸ ਨੂੰ ਇੱਕ ਘੰਟਾ ਲਗਾ ਕੇ ਰੱਖਣਾ ਤੁਸੀਂ। ਇਸ ਤੋਂ ਬਾਅਦ ਤੁਸੀਂ ਆਪਣੇ ਹੱਥਾਂ ਪੈਰਾਂ ਨੂੰ ਧੋ ਦੇਣਾ। ਜੇਕਰ ਤੁਹਾਡੇ ਕੋਲੇ ਘਰ ਦੇ ਵਿੱਚ ਨਿੰਬੂ ਪਿਆ ਵਾ ਤਾਂ ਤੁਸੀਂ ਇਸ ਨੂੰ ਨਿੰਬੂ ਦੇ ਨਾਲ ਵੀ ਧੋ ਸਕਦੇ ਹੋ। ਪਹਿਲਾਂ ਨਿੰਬੂ ਦੇ ਨਾਲ ਚੰਗੀ ਤਰ੍ਹਾਂ ਤੁਸੀਂ ਹੱਥਾਂ ਦੇ ਉੱਪਰ ਇਹਨੂੰ ਰਿਮੂਵ ਕਰ ਲੈਣਾ। ਉਸ ਦੇ ਬਾਅਦ ਤੁਸੀਂ ਪਾਣੀ ਦੇ ਨਾਲ ਧੋ ਲਓ, ਕਿਉਂਕਿ ਨਿੰਬੂ ਜਿਹੜਾ ਹੈ ਉਹ ਐਸਿਡਿਕ ਹੁੰਦਾ ਹੈ ਤੇ ਇਹ ਵੀ ਹੱਥਾਂ ਪੈਰਾਂ ਦੀ ਮੈਲ ਜਿਹੜੀ ਆ ਉਸ ਨੂੰ ਰਿਮੂਵ ਕਰਨ ਦੇ ਵਿੱਚ ਸਾਡੀ ਮਦਦ ਕਰਦਾ। ਇਸ ਤਰ੍ਹਾਂ ਜਿਹੜੇ ਨਿੰਬੂ ਦੇ ਛਿਲਕੇ ਹੁੰਦੇ ਆ, ਅਸੀਂ ਆਮ ਹੀ ਘਰਾਂ ਦੇ ਵਿੱਚ ਸੁੱਟ ਦਿੰਦੇ ਹਾਂ, ਉਸ ਦੀ ਵਰਤੋਂ ਤੁਸੀਂ ਕਰ ਸਕਦੇ ਹੋ ਇਸ ਦੇ ਲਈ। ਤੇ ਬਹੁਤ ਹੀ Effective pack ਬਣਦਾ ਇਹ, ਕੋਈ ਖਰਚਾ ਨਹੀਂ ਆਉਣ ਵਾਲਾ ਇਸ ਦੇ ਲਈ ਤੁਹਾਡਾ। ਤੇ ਘਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਰੀਆਂ ਚੀਜ਼ਾਂ ਤੁਹਾਨੂੰ ਘਰ ਦੇ ਵਿੱਚ ਹੀ ਮਿਲ ਜਾਂਦੀਆਂ ਵਾ। ਤੇ ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਇਹਦਾ ਰਿਜ਼ਲਟ ਤੁਹਾਨੂੰ ਨਾਲ ਦੀ ਨਾਲ ਹੀ ਮਿਲ ਜਾਂਦਾ ਹੈ। ਇਹ ਨਹੀਂ ਕਿ ਤੁਹਾਨੂੰ ਦੋ ਦਿਨ ਇਸ ਦੇ ਲਈ ਵੇਟ ਕਰਨੀ ਪਏਗੀ, ਉਸ ਦੇ ਬਾਅਦ ਤੁਹਾਡੀ ਸਕਿਨ ਜਿਹੜੀ ਆ ਉਹ ਬ੍ਰਾਈਟ ਹੋਏਗੀ।
ਤਾਂ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਜਿਹੜੀ ਮੈਲ ਜਮ੍ਹਾਂ ਹੋਈ ਸੀ, ਇਸ ਨੇ ਬਹੁਤ ਈਜ਼ੀਲੀ ਲਾਹ ਦਿੱਤੀ। ਇਸ ਦੇ ਬਾਅਦ ਹੱਥਾਂ ਪੈਰਾਂ ਦੇ ਉੱਪਰ ਇਸ ਨੂੰ ਲਗਾਉਣ ਦੇ ਬਾਅਦ ਡਰਾਈਨੈਸ ਵੀ ਨਹੀਂ ਹੁੰਦੀ, ਕਿਉਂਕਿ ਅਸੀਂ ਇਸ ਦੇ ਵਿੱਚ ਵੈਸਲੀਨ ਐਡ ਕੀਤੀ ਸੀ। ਤੇ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਇੱਕ ਦੋ ਵਾਰ ਤੁਸੀਂ ਇਸ ਪੈਕ ਨੂੰ ਯੂਜ਼ ਕਰਦੇ ਹੋ ਤਾਂ ਬਿਲਕੁਲ ਸਾਰੀ ਦੀ ਸਾਰੀ ਜਿਹੜੀ ਟੈਨਿੰਗ ਆ, ਉਹ ਵੀ ਬਾਡੀ ਦੀ ਖਤਮ ਹੋ ਜਾਏਗੀ। ਉਮੀਦ ਕਰਦੀ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਬੇਹੱਦ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। Thank you.